Summer News ਦੇਖ ਰਹੇ ਸਾਰੇ ਦਰਸ਼ਕਾਂ ਦਾ ਮੇਰੇ ਵੱਲੋਂ ਹਾਰਦਿਕ ਸਵਾਗਤ ਹੈ। ਤੁਹਾਨੂੰ ਦੱਸ ਦਈਏ, ਭਾਰਤ ਜਿੱਥੇ ਲੱਖਾਂ ਹੀ ਤਿਉਹਾਰਾਂ ਦਾ ਦੇਸ਼ ਹੈ, ਉੱਥੇ ਹੀ ਅੱਜ ਈਦ ਦਾ ਤਿਉਹਾਰ ਹੈ। ਈਦ ਦਾ ਤਿਉਹਾਰ ਤੁਹਾਨੂੰ ਦੱਸ ਦਈਏ ਬੜਾ ਹੀ ਪਵਿੱਤਰ ਤਿਉਹਾਰ ਹੈ ਮੁਸਲਿਮ ਭਾਈਚਾਰੇ ਦੇ ਵਿੱਚ ਤੇ ਦੁਨੀਆ ਭਰ ਦੇ ਵਿੱਚ ਮਨਾਇਆ ਜਾਂਦਾ ਹੈ। ਇਸ ਤਿਉਹਾਰ ਨੂੰ ਲੋਕ ਬੜੇ ਹੀ ਧੂਮਧਾਮ ਦੇ ਨਾਲ ਨਮਾਜ਼ ਅਦਾ ਕਰਕੇ ਮਨਾਉਂਦੇ ਨੇ ਤੇ ਆਪਣੇ ਘਰ ਦੇ ਵਿੱਚ ਖੁਸ਼ੀਆਂ ਦਾ ਇਹ ਲਹਿਰ ਇੱਕ ਲੈ ਕੇ ਆਉਂਦਾ ਹੈ ਈਦ ਦਾ ਤਿਉਹਾਰ। ਤੁਹਾਨੂੰ ਦੱਸ ਦਈਏ, ਅੱਜ ਜਿੱਥੇ ਅਸੀਂ ਪਹੁੰਚੇ ਹਾਂ, ਇਹ ਅੰਮ੍ਰਿਤਸਰ ਦੀ ਜਾਮਾ ਮਸਜਿਦ ਹੈ, ਜੋ ਕਿ ਹਾਲਗੇਟ ਵਿਖੇ ਸਥਿਤ ਹੈ, ਜਿੱਥੇ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਨਤਮਸਤਕ ਹੋਣ ਲਈ, ਨਮਾਜ਼ ਅਦਾ ਕਰਨ ਲਈ ਇੱਥੇ ਪਹੁੰਚ ਰਹੇ ਨੇ। ਇੱਥੇ ਲੋਕ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ ਤੇ ਜਾਣਦੇ ਈਦ ਦਾ ਤਿਉਹਾਰ ਕਿਸ ਤਰ੍ਹਾਂ ਮਨਾਇਆ ਜਾਂਦਾ ਹੈ। ਹੋਰ ਵੀ ਲੋਕ ਮੌਜੂਦ ਨੇ, ਮੌਲਵੀ ਸਾਹਿਬ ਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਸਰ, ਅੱਜ ਈਦ ਦਾ ਪਵਿੱਤਰ ਤਿਉਹਾਰ ਹੈ, ਕੀ ਕਹਿਣਾ ਚਾਹੁੰਦੇ ਹੋ?
ਅੱਜ ਈਦ ਉਲ ਫਿਤਰ ਦੀ ਨਮਾਜ਼ ਜਿਹੜੀ ਹੈ ਹਜ਼ਾਰਾਂ ਲੋਕਾਂ ਦੀ ਤਾਦਾਦ ਦੇ ਵਿੱਚ ਜਾਮਾ ਮਸਜਿਦ ਖੈਰੂਦੀਨ ਦੇ ਵਿੱਚ ਜਿਹੜੀ ਪੜ੍ਹੀ ਗਈ ਹੈ। ਇੱਥੇ ਜਿਹੜੀਆਂ ਮੁਸਲਮਾਨ ਭਾਈਚਾਰੇ ਵੱਲੋਂ ਔਰ ਜਿਹੜੇ ਸਾਡੇ ਮੌਲਾਨਾ ਹਾਮਿਦ ਹੁਸੈਨ ਕਾਜ਼ਮੀ, ਉਹਨਾਂ ਨੇ ਨਮਾਜ਼ ਪੜ੍ਹਾਈ ਹੈ, ਉਹਨਾਂ ਦੇ ਪਿੱਛੇ ਜਿਹੜੀ ਹੈ ਨਮਾਜ਼ ਪੜ੍ਹੀ ਗਈ ਹੈ ਔਰ ਇਹਦੇ ਵਿੱਚ ਦੁਆ ਕੀਤੀ ਗਈ ਹੈ ਦੇਸ਼ ਭਰ ਵਾਸਤੇ, ਗੁਆਂਢੀ ਦੇਸ਼ਾਂ ਵਾਸਤੇ, ਆਪਣੇ ਪੰਜਾਬ ਵਾਸਤੇ, ਆਪਣੇ ਆਂਢ ਗੁਆਂਢ ਵਾਸਤੇ, ਆਪਣੇ ਭੈਣ ਭਰਾਵਾਂ ਵਾਸਤੇ। ਇਹ 30 ਦਿਨ ਦੇ ਰੋਜ਼ੇ ਰੱਖਣ ਤੋਂ ਬਾਅਦ ਇਹ ਦਿਨ ਖੁਸ਼ੀਆਂ ਭਰਾ ਆਉਂਦਾ ਹੈ। ਔਰ ਇਹ ਈਦ ਤੋਂ ਇੱਕ ਦਿਨ ਪਹਿਲਾਂ ਜਿਹੜਾ ਚਾਂਦ ਦੇਖਦੇ ਨੇ ਲੋਕ, 30 ਦਿਨ ਦੀ ਰੋਜ਼ਿਆਂ ਦੇ ਵਿੱਚ ਇਬਾਦਤ ਕਰਕੇ, ਈਦ ਪੜ੍ਹ ਕੇ ਨਮਾਜ਼, ਫਿਰ ਇੱਥੋਂ ਜਿਹੜੀ ਹੈ ਇਹ ਖੁਸ਼ੀ ਚੱਲਦੀ ਹੈ।
ਦੇਸ਼ ਦੇ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ? ਕਿਉਂਕਿ ਪਵਿੱਤਰ ਤਿਉਹਾਰ ਹੈ, ਇਸ ਪਵਿੱਤਰ ਤਿਉਹਾਰ ਦੇ ਉੱਤੇ ਲੋਕ ਦੁਨੀਆ ਭਰ ਦੇ ਵਿੱਚ ਈਦ ਨੂੰ ਮਨਾ ਰਹੇ ਨੇ, ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਈਦ ਉਲ ਫਿਤਰ ਦੀ ਜਿਹੜੀ ਹੈ ਮਹੱਤਤਾ ਇਹੋ ਹੀ ਹੈ ਕਿ ਆਪਣੇ ਆਪ ਨੂੰ ਤਪੱਸਿਆ ਇੱਕ ਕਰਨੀ ਹੈ। ਰਮਜ਼ਾਨ ਮਹੀਨੇ ਦੇ ਵਿੱਚ 16-17 ਘੰਟੇ ਭੁੱਖੇ ਰਹਿ ਕੇ ਉਹਦੀ ਇਬਾਦਤ ਕਰਨੀ ਹੈ, ਰੱਬ ਦੀ ਇਬਾਦਤ ਕਰਨੀ ਹੈ। ਉਹਦੇ ਵਿੱਚ ਕੋਈ ਗਲਤ ਨੀਅਤ ਨਹੀਂ ਕਰਨੀ, ਕਿਸੇ ਗੁਆਂਢੀ ਦਾ ਬੁਰਾ ਨਹੀਂ ਮੰਗਣਾ, ਆਪਣੇ ਰਿਸ਼ਤੇਦਾਰਾਂ ਦਾ ਬੁਰਾ ਨਹੀਂ ਮੰਗਣਾ, ਹਰ ਇੱਕ ਦੇ ਨਾਲ ਭਲੇ ਕੰਮ ਕਰਨੇ ਨੇ, ਚੰਗੇ ਕੰਮ ਕਰਨੇ ਨੇ ਹਰ ਇੱਕ ਦੇ ਨਾਲ ਤੇ।
ਜੀ ਬਿਲਕੁਲ, ਇੱਥੇ ਹੋਰ ਵੀ ਲੋਕ ਮੌਜੂਦ ਨੇ। ਗੁਰਸਿੱਖ ਸਰ, ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਬੜੀ ਵਧੀਆ ਮਿਸਾਲ ਕਾਇਮ ਕਰ ਰਹੇ ਹੋ, ਅੱਜ ਈਦ ਦਾ ਪਵਿੱਤਰ ਤਿਉਹਾਰ ਹੈ, ਤੁਸੀਂ ਇੱਥੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਹਾਂ, ਅਸੀਂ ਤੇ ਇਹੋ ਕਹਿਣਾ ਹੈ ਕਿ ਪੂਰੇ ਭਾਰਤ ਨੂੰ ਆਪਸ 'ਚ ਰਲ ਮਿਲ ਕੇ ਰਹਿਣਾ ਚਾਹੀਦਾ ਹੈ। ਅੱਜ ਈਦ ਦਾ ਤਿਉਹਾਰ ਹੈ ਪਵਿੱਤਰ, ਔਰ ਇਸ ਈਦ ਦੇ ਤਿਉਹਾਰ ਤੇ ਸਾਨੂੰ ਯੂਸਫ ਮਲਕ ਨੇ ਬੁਲਾਇਆ ਸੀ। ਦੇਖੋ, ਮੈਂ ਸਿੱਖ ਧਰਮ ਨੂੰ ਬਿਲੋਂਗ ਕਰਦਾ ਤੇ ਸ਼ਰਮਾ ਸਾਹਿਬ ਹਿੰਦੂ ਧਰਮ ਨੂੰ ਬਿਲੋਂਗ ਕਰਦੇ ਨੇ। ਅਸੀਂ ਆਪਸ 'ਚ ਬੈਠਦੇ ਹਾਂ, ਇੱਕ ਦੁਕਾਨ ਨੇ ਇਹਨਾਂ ਦੀ ਯੂਸਫ ਦੇ, ਉੱਥੇ ਬੈਠੇ ਹਾਂ, ਆਪਸ 'ਚ ਵਿਚਾਰ ਵਟਾਂਦਰਾ ਕਰਦੇ ਹਾਂ ਕਈ ਵਾਰ। ਔਰ ਅੱਜ ਇਹਨਾਂ ਨੇ ਸਾਨੂੰ ਇਸ ਪਵਿੱਤਰ ਤਿਉਹਾਰ ਤੇ ਬੁਲਾਇਆ ਸੀ ਖੁਸ਼ੀਆਂ ਸਾਂਝੀਆਂ ਕਰਨ ਵਾਸਤੇ, ਅਸੀਂ ਇੱਥੇ ਆਏ ਹਾਂ। ਸੋ ਆਪ ਆਏ ਹੋ, ਆਪ ਦਾ ਵੀ ਬਹੁਤ ਬਹੁਤ ਧੰਨਵਾਦ, ਆਪ ਜੋ ਮਤਲਬ ਕਿ ਸਾਰੀ ਕਵਰ ਕਰ ਰਹੇ ਹੋ ਇਸ ਈਦ ਦੇ ਉੱਤੇ। ਸੋ ਆਪ ਕੋਈ ਸਵਾਲ ਕਰਨਾ ਚਾਹਤੇ ਤਾਂ ਕਰੋ, ਅਸੀਂ ਜਵਾਬ ਦੇਵਾਂਗੇ ਜ਼ਰੂਰ।
ਜੀ, ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਜੋ ਧਰਮਾਂ ਨੂੰ ਵੰਡਦੇ ਨੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਅਸੀਂ ਉਹਨਾਂ ਨੂੰ ਮਤਲਬ ਕਿ ਜਿਹੜੇ ਧਰਮ ਨੂੰ ਵੰਡਦੇ ਨੇ ਲੋਕ, ਜਿਹੜੇ ਸਿਆਸਤਦਾਨ ਨੇ, ਉਹਨਾਂ ਨੂੰ ਅਸੀਂ ਖਬਰਦਾਰ ਕਰਨਾ ਚਾਹੁੰਦੇ ਹਾਂ ਕਿ ਲੋਕ ਹੁਣ ਹੋ ਗਏ ਸਿਆਣੇ। YouTube ਦਾ ਜ਼ਮਾਨਾ, ਮਤਲਬ ਕਿ ਸੋਸ਼ਲ ਵਰਕਰ, ਮਤਲਬ ਕਿ ਲੋਕ ਜਿਹੜੇ ਨੇ ਉਹ ਦੇਖਦੇ ਨੇ ਔਰ ਲੋਕ ਸਿਆਣੇ ਹੋਣ ਕਰਕੇ ਹੁਣ ਉਹਨਾਂ ਇਹੋ ਜਿਹੇ ਲੋਕਾਂ ਨੂੰ ਮੂੰਹ ਨਹੀਂ ਮਤਲਬ ਕਿ ਲਾ ਰਹੇ ਔਰ ਨਾ ਹੀ ਲਾਣਗੇ, ਕਿਉਂਕਿ ਇਹੋ ਜਿਹਾ ਸਮਾਂ ਜਿਹੜਾ ਉਹ ਆ ਰਿਹਾ। ਸੋ ਉਹਨਾਂ ਨੂੰ ਸੁਚੇਤ ਹੋਣਾ ਚਾਹੀਦਾ। ਇਹ ਜਿਹੜੀਆਂ ਉਹ ਮਤਲਬ ਕਿ ਪਾੜੋ ਤੇ ਰਾਜ ਕਰੋ ਵਾਲੀਆਂ ਨੀਤੀਆਂ ਨੇ, ਉਹਨਾਂ ਨੂੰ ਬੰਦ ਕਰਨੀਆਂ ਚਾਹੀਦੀਆਂ ਨੇ। ਨਹੀਂ ਕਰਨਗੇ ਤੇ ਫਿਰ ਉਹ ਮੂੰਹ ਦੀ ਖਾਣਗੇ, ਉਹ ਮਤਲਬ ਕਿ ਡਿੱਗਣਗੇ ਮੂੰਹ ਦੇ ਭਾਰ, ਔਰ ਕੋਈ ਹਾਂ।
ਜੀ, ਇਹ ਵੱਡੀ ਮਿਸਾਲ ਹੈ, ਤੁਸੀਂ ਦੇਖ ਪਾ ਰਹੇ ਹੋ, ਮੁਸਲਿਮ ਭਾਈਚਾਰਾ, ਸਿੱਖ ਭਾਈਚਾਰਾ ਤੇ ਹਿੰਦੂ ਭਾਈਚਾਰਾ। ਅਸੀਂ ਗੱਲਬਾਤ ਕੀਤੀ ਮੁਸਲਿਮ ਭਾਈਚਾਰੇ ਨਾਲ, ਸਿੱਖ ਭਾਈਚਾਰੇ ਨਾਲ ਤੇ ਹਿੰਦੂ ਭਾਈਚਾਰੇ ਨਾਲ ਵੀ ਗੱਲਬਾਤ ਕਰਾਂਗੇ ਤੇ ਜਾਣਾਂਗੇ ਅੱਜ ਦੇ ਦਿਨ ਬਾਰੇ। ਸਰ, ਤੁਸੀਂ ਅੱਜ ਪਹੁੰਚੇ ਹੋ, ਹਿੰਦੂ ਭਾਈਚਾਰੇ ਤੋਂ ਬਿਲੋਂਗ ਕਰਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਜੀ ਮੁਸਲਿਮ ਭਾਈਚਾਰੇ, ਹਿੰਦੂ, ਸਿੱਖ, ਬ੍ਰਾਹਮਣ, ਸਾਰੇ ਭਾਈਚਾਰੇ ਇਕੱਠੇ ਹੋਏ ਨੇ ਅੱਜ ਇੱਥੇ। ਇਹ ਜਿਹੜਾ ਤਿਉਹਾਰ ਹੈ, ਬਹੁਤ ਪਵਿੱਤਰ ਤਿਉਹਾਰ ਹੈ, ਕਿਉਂਕਿ 30 ਦਿਨ ਰੋਜ਼ਾ ਰੱਖ ਕੇ, 17-18 ਘੰਟੇ ਭੁੱਖ ਰੱਖ ਕੇ ਜਿਹੜਾ ਇਹ ਈਦ ਇੱਕ ਦਿਨ ਪਹਿਲੇ ਚਾਂਦ ਦੇਖਿਆ ਜਾਂਦਾ, ਉਹ ਸਾਰੇ ਰਲ ਮਿਲ ਕੇ ਨਮਾਜ਼ ਅਦਾ ਕਰਦੇ ਨੇ। ਅਸੀਂ ਇਸ ਮੌਕੇ ਤੇ ਇਹ ਕਹਿਣਾ ਚਾਹੁੰਦੇ ਹਾਂ ਵੀ ਸਾਰੇ ਜਿਹੜੇ ਮਜ਼ਹਬ ਨੇ ਇਕੱਠੇ ਹੋ ਕੇ ਰਹਿਣ ਤੇ ਇੰਡੀਆ ਵਾਸਤੇ ਬਹੁਤ ਅੱਛਾ।
ਜੀ ਬਿਲਕੁਲ, ਇੱਥੇ ਹਰ ਭਾਈਚਾਰੇ ਦੇ ਲੋਕ ਇੱਥੇ ਮੌਜੂਦ ਨੇ ਤੇ ਸਿਆਸਤਦਾਨ ਵੀ ਇੱਥੇ ਜ਼ਰੂਰ ਪਹੁੰਚੇ ਨੇ। ਉਹਨਾਂ ਵੱਲੋਂ ਵੀ ਕਿਹਾ ਗਿਆ ਹੈ ਕਿ ਈਦ ਦਾ ਪਵਿੱਤਰ ਤਿਉਹਾਰ ਹੈ ਤੇ ਧਰਮਾਂ ਨੂੰ ਇਕੱਠੇ ਰਹਿਣਾ ਚਾਹੀਦਾ। ਮੈਨੂੰ ਦਿਓ ਇਜਾਜ਼ਤ, ਮੈਂ ਮਾਨਵ, The Summer News, Amritsar.